ਲਓ ਜੀ, ਜਾਅਲੀ ਸਰਟੀਫਿਕੇਟ ਤਿਆਰ ਕਰਕੇ ਨੌਕਰੀਆਂ ਲੱਗਣ ਵਾਲਿਆਂ ਖਿਲਾਫ ਵੱਡੀ ਕਾਰਵਾਈ ਹੋਈ। 16 ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ। ਇਹ ਕਿੱਥੇ ਕੀਤਾ ਗਿਆ, ਕਿਵੇਂ ਕੀਤਾ ਗਿਆ, ਆਪਾਂ ਪੂਰੀ ਗੱਲਬਾਤ ਦੱਸਦੇ ਹਾਂ। ਇਹ ਮਾਮਲਾ ਵਾਪਰਿਆ ਜੀ ਤਰਨ ਤਾਰਨ ਦੇ ਵਿੱਚ, ਜਿੱਥੇ ਜਿਹੜਾ ਮਾਮਲਾ ਸਾਹਮਣੇ ਆਇਆ, ਉਹਦੇ ਵਿੱਚ 10 ਬੀਬੀਆਂ ਵੀ ਸ਼ਾਮਲ ਨੇ ਤੇ 6 ਜਿਹੜੇ ਵਿਅਕਤੀ ਨੇ ਉਹ ਸ਼ਾਮਲ ਨੇ। ਉਹਨਾਂ ਖਿਲਾਫ ਥਾਣਾ ਸਿਟੀ ਤਰਨਤਾਰਨ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ। ਹੋਇਆ ਇੰਜ ਕਿ 2007 ਦੇ ਵਿੱਚ 9998 ਜਿਹੜੇ ਟੀਚਰ ਫੈਲੋ ਸੀ, ਉਹਨਾਂ ਨੂੰ ਰੱਖਿਆ ਜਾਣਾ ਸੀ, ਉਹਨਾਂ ਦੀ ਭਰਤੀ ਹੋਈ ਸੀ, 20 ਜ਼ਿਲ੍ਹਿਆਂ ਦੇ ਵਿੱਚ ਇਹ ਭਰਤੀ ਹੋਈ ਸੀ। ਤੇ ਜਦੋਂ ਉਹਨਾਂ ਨੂੰ ਆਪਣੇ ਦਸਤਾਵੇਜ਼ ਦੇਣ ਲਈ ਕਿਹਾ ਗਿਆ, ਸਰਟੀਫਿਕੇਟ ਦੇਣ ਲਈ ਕਿਹਾ ਗਿਆ, ਤੇ ਕੁਝ ਜਿਹੜੇ ਵਿਅਕਤੀ ਸੀ ਉਹਨਾਂ ਨੇ ਆਪਣੇ ਜਾਅਲੀ ਸਰਟੀਫਿਕੇਟ ਬਣਵਾ ਲਏ ਤੇ ਉਹ ਨੌਕਰੀਆਂ ਤੇ ਲੱਗ ਗਏ। ਇਹ ਜਿਹੜੀ ਭਰਤੀ ਕਰਵਾਈ ਗਈ ਸੀ, ਸਿੱਖਿਆ ਵਿਭਾਗ ਦੇ ਵੱਲੋਂ ਜ਼ਿਲ੍ਹਾ ਪੱਧਰ ਤੇ ਐਲੀਮੈਂਟਰੀ ਕਮੇਟੀਆਂ ਬਣਾ ਕੇ ਭਰਤੀ ਕਰਵਾਈ ਗਈ ਸੀ, ਜਿਸ ਦੇ ਵਿੱਚੋਂ 667 ਦੇ ਵਿੱਚੋਂ 457 ਜਿਹੜੇ ਵਿਅਕਤੀ ਸੀ, ਉਹਨਾਂ ਦੇ ਜਿਹੜੇ ਸਰਟੀਫਿਕੇਟ ਸੀ ਜਾਂ ਦਸਤਾਵੇਜ਼ ਸੀ, ਉਹ ਬੋਗਸ ਪਾਏ ਗਏ ਸੀ, ਉਹ ਜਾਅਲੀ ਪਾਏ ਗਏ ਸੀ ਤੇ ਫਿਰ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਗਈ। ਜਦੋਂ ਲੰਬਾ ਸਮਾਂ ਉਹਨਾਂ ਦੇ ਵਿਰੁੱਧ ਕਾਰਵਾਈ ਨੂੰ ਚੱਲਦਾ ਰਿਹਾ ਤੇ ਉਸ ਤੋਂ ਪਹਿਲਾਂ ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਸੱਦਿਆ ਗਿਆ। ਉੱਥੇ ਉਹਨਾਂ ਨੂੰ ਆਪਣਾ ਪੱਖ ਰੱਖਣ ਦਾ ਮੌਕਾ ਦਿੱਤਾ ਗਿਆ, ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ ਗਿਆ। ਜਦੋਂ ਇਹਨਾਂ 16 ਵਿਅਕਤੀਆਂ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਦੇਖਿਆ ਜਾਣ ਲੱਗਾ ਤੇ ਫਿਰ ਇੱਕ ਕਮੇਟੀ ਬਣਾਈ ਗਈ। ਇਹ ਕਮੇਟੀ ਬਣਾਈ ਗਈ ਸਿੱਖਿਆ ਡਾਇਰੈਕਟਰ ਸਾਧੂ ਸਿੰਘ ਰੰਧਾਵਾ ਦੀ ਨਿਗਰਾਨੀ ਦੇ ਵਿੱਚ ਬਣਾਈ ਗਈ ਤੇ ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਪਣਾ ਪੱਖ ਰੱਖਣ ਦਾ ਇੱਕ ਮੌਕਾ ਵੀ ਦਿੱਤਾ ਗਿਆ। ਜਦੋਂ ਪੱਖ ਰੱਖਣ ਦਾ ਮੌਕਾ ਦਿੱਤਾ ਗਿਆ ਤੇ ਫਿਰ ਜਿਹੜੀ ਕਮੇਟੀ ਸੀ, ਉਹਨੇ ਜਦੋਂ ਆਪਣੀ ਰਿਪੋਰਟ ਪੇਸ਼ ਕੀਤੀ ਤੇ ਉਹਨੇ ਫਿਰ ਜਿਹੜੇ ਇਹ 16 ਵਿਅਕਤੀ ਸੀ, ਜਿਨ੍ਹਾਂ ਦੇ ਦਸਤਾਵੇਜ਼ ਸੀ, ਸਰਟੀਫਿਕੇਟ ਸੀ, ਉਹ ਬੋਗਸ ਪਾਏ ਗਏ ਸੀ, ਉਹਨਾਂ ਵਿਰੁੱਧ ਕਾਰਵਾਈ ਆਰੰਭਣੀ ਸ਼ੁਰੂ ਕਰ ਦਿੱਤੀ। ਫਿਰ ਕਾਰਵਾਈ ਜਦੋਂ ਉਹਨਾਂ ਤੇ ਹੋਈ ਤੇ ਫਿਰ ਅੱਡ-ਅੱਡ ਧਾਰਾਵਾਂ ਲਗਾ ਕੇ ਉਹਨਾਂ ਤੇ ਫਿਰ ਮਾਮਲਾ ਦਰਜ ਕਰ ਲਿਆ ਗਿਆ ਤੇ ਜਿਸ ਦੇ ਵਿੱਚ 10 ਬੀਬੀਆਂ ਵੀ ਦੱਸੀਆਂ ਜਾ ਰਹੀਆਂ ਨੇ। ਮੈਂ ਦੁਬਾਰਾ ਫਿਰ ਦੱਸ ਦਿਆਂ ਕਿ 16 ਵਿਅਕਤੀਆਂ ਖਿਲਾਫ, ਜਿਨ੍ਹਾਂ ਨੇ ਜਾਅਲੀ ਸਰਟੀਫਿਕੇਟ ਬਣਾਏ ਸੀ, ਨੌਕਰੀਆਂ ਤੇ ਲੱਗੇ ਸੀ, ਟੀਚਰ ਫੈਲੋ ਦੀ ਭਰਤੀ ਹੋਈ ਸੀ 2007 ਦੇ ਵਿੱਚ, 9998 ਜਿਹੜੇ ਵਿਅਕਤੀ ਨੇ ਉਹ ਰੱਖੇ ਗਏ ਸੀ, ਜਿਸ ਦੇ ਵਿੱਚੋਂ ਜਿਹੜੇ ਵਿਅਕਤੀ ਸੀ 667 ਦੇ ਵਿੱਚੋਂ 457 ਵਿਅਕਤੀ ਸੀ, ਉਹਨਾਂ ਦੇ ਜਿਹੜੇ ਸਰਟੀਫਿਕੇਟ ਸੀ, ਦਸਤਾਵੇਜ਼ ਸੀ, ਉਹ ਬੋਗਸ ਪਾਏ ਗਏ ਸੀ, ਜਾਅਲੀ ਪਾਏ ਗਏ ਸੀ ਤੇ ਫਿਰ ਉਹਨਾਂ ਤੇ ਕਾਰਵਾਈ ਕੀਤੀ ਗਈ ਸੀ। ਇਹ ਮਾਮਲਾ ਸਾਹਮਣੇ ਆਇਆ ਜੀ ਤਰਨ ਤਾਰਨ ਦੇ ਥਾਣਾ ਸਿਟੀ ਦੇ ਵਿੱਚ, ਉੱਥੇ ਇਹਨਾਂ ਤੇ ਮਾਮਲਾ ਦਰਜ ਕੀਤਾ ਗਿਆ। ਫਿਰ ਇਹ ਜਿਹੜੇ ਵਿਅਕਤੀ ਸੀ, ਇਹ ਹਾਈ ਕੋਰਟ ਚਲੇ ਜਾਂਦੇ ਨੇ। ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਜਦੋਂ ਇਹ ਜਾਂਦੇ ਨੇ, ਉੱਥੇ ਵੀ ਗੱਲ ਨਹੀਂ ਬਣਦੀ।
ਹੁਣ ਜਿਹੜੇ ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਗਿਆ, ਉਹਨਾਂ ਦੇ ਨਾਂ ਕੀ ਨੇ, ਆਪਾਂ ਤੁਹਾਨੂੰ ਉਹਨਾਂ ਦੇ ਨਾਂ ਵੀ ਦੱਸਦੇ ਹਾਂ। ਮੋਹਨਜੀਤ ਕੌਰ ਘਰਿਆਲਾ ਜਿਹੜੀ ਵਾਸੀ ਆ, ਮੋਹਨਜੀਤ ਕੌਰ ਘਰਿਆਲਾ ਦੀ ਵਾਸੀ ਆ, ਘਰਿਆਲੇ ਦੀ ਰਹਿਣ ਵਾਲੀ ਆ। ਰਜਿੰਦਰ ਕੌਰ ਵਾਸੀ ਮੁੰਡਾ ਪਿੰਡ ਆ ਤੇ ਨਵਜੋਤ ਸਿੰਘ ਵਾਸੀ ਜਲਾਲਾਬਾਦ। ਤੁਸੀਂ ਦੇਖੋ, ਇਹ ਜਿਹੜਾ ਮਾਮਲਾ ਦਰਜ ਕੀਤਾ ਗਿਆ, ਇਹ ਬਹੁਤ ਹੀ ਇੱਕ ਘਟੀਆ ਤਰੀਕਾ ਇਹਨਾਂ ਨੇ ਵਰਤਿਆ ਸੀ। ਹੁਣ ਆਪਾਂ ਜਿਹੜਾ ਤੀਜਾ ਬੰਦਾ, ਉਹਦਾ ਨਾਂ ਦੱਸਦੇ ਹਾਂ। ਨਵਤੇਜ ਸਿੰਘ ਵਾਸੀ ਜਲਾਲਾਬਾਦ, ਰਜਿੰਦਰ ਕੌਰ ਵਾਸੀ ਖਡੂਰ ਸਾਹਿਬ, ਅਸ਼ਵਨੀ ਕੁਮਾਰੀ ਵਾਸੀ ਅੱਡਾ ਝਬਾਲ, ਚਰਨਜੀਤ ਕੌਰ ਵਾਸੀ ਖਾਲੜਾ, ਸੁਖਦੀਪ ਕੌਰ ਵਾਸੀ ਤਰਨਤਾਰਨ, ਕੁਲਦੀਪ ਸਿੰਘ ਵਾਸੀ ਖਾਲੜਾ, ਪ੍ਰਵਿੰਦਰ ਸਿੰਘ ਝਬਾਲ ਕਲਾਂ, ਪ੍ਰਦੀਪ ਸਿੰਘ ਵਾਸੀ ਬੱਦੋਵਾਲ, ਸ਼ੀਤਲ ਕੁਮਾਰੀ ਵਾਸੀ ਤਰਨਤਾਰਨ, ਗੁਰਪ੍ਰੀਤ ਕੌਰ ਵਾਸੀ ਭਲਾਈਪੁਰ ਡੋਗਰਾਂ, ਕੁਲਦੀਪ ਕੌਰ ਵਾਸੀ ਮੰਗਲਾਣੀ, ਰਮਨਦੀਪ ਕੌਰ ਵਾਸੀ ਸਿੱਕਿਆਂ ਵਾਲੀ, ਸੁਖਜੀਤ ਕੌਰ ਵਾਸੀ ਤਰਨਤਾਰਨ, ਰਾਮ ਸਿੰਘ ਵਾਸੀ ਛੀਨਾ ਬਿਧੀ ਚੰਦ। ਇਹਨਾਂ 16 ਵਿਅਕਤੀਆਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕਰਕੇ ਇਹਨਾਂ ਤੇ ਹੁਣ ਪਰਚਾ ਦਰਜ ਕਰ ਦਿੱਤਾ ਗਿਆ। ਤੁਸੀਂ ਦੇਖੋ, ਇਹਨਾਂ ਨੇ ਇੱਕ ਵੱਡੀ ਜਾਲਸਾਜ਼ੀ ਕੀਤੀ ਕਿ ਜਾਅਲੀ ਜਿਹੜੇ ਦਸਤਾਵੇਜ਼, ਸਰਟੀਫਿਕੇਟ ਬਣਾ ਕੇ ਜਿਹੜੇ ਯੋਗ ਵਿਅਕਤੀ ਸੀ, ਉਹਨਾਂ ਨੂੰ ਪਿੱਛੇ ਇਹਨਾਂ ਨੇ ਧੱਕ ਦਿੱਤਾ। ਜਿਹੜੇ ਸੱਚੀ ਮੁੱਚੀ ਜਿਨ੍ਹਾਂ ਦੇ ਪੜ੍ਹਾਈ ਕੀਤੀ ਸੀ ਜਾਂ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਸੀ ਰਾਤ ਨੂੰ ਜਾਗ ਜਾਗ ਕੇ, ਉਹ ਵਿਅਕਤੀ ਪਿੱਛੇ ਰਹਿ ਗਏ ਤੇ ਇਹ ਜਿਹੜੇ ਵਿਅਕਤੀ ਸੀ, ਇਹ ਅੱਗੇ ਆ ਗਏ ਸਿਰਫ ਜਾਅਲੀ ਦਸਤਾਵੇਜ਼ ਬਣਾਉਣ ਕਰਕੇ। ਫਿਰ ਇਹਨਾਂ ਤੇ ਨਿਗਰਾਨੀ ਰੱਖੀ ਗਈ। ਜੋ ਨਿਗਰਾਨੀ ਰੱਖੀ ਗਈ, ਫਿਰ ਮਾਮਲਾ ਜਦੋਂ ਸਾਹਮਣੇ ਆਇਆ ਤੇ ਇਹਨਾਂ 16 ਵਿਅਕਤੀਆਂ ਤੇ ਹੁਣ ਮਾਮਲਾ ਦਰਜ ਕਰ ਲਿਆ ਗਿਆ। ਹੁਣ ਇਸੇ ਤਰ੍ਹਾਂ ਦਾ ਹੀ ਮਾਮਲਾ ਅੰਮ੍ਰਿਤ ਮਾਨ ਦੇ ਪਿਤਾ ਸਰਬਜੀਤ ਮਾਨ ਤੇ ਦਰਜ ਹੋਇਆ ਸੀ। ਉਹਨਾਂ ਨੇ ਐਸਸੀ ਸਰਟੀਫਿਕੇਟ ਜਾਅਲੀ ਬਣਵਾ ਕੇ ਤੇ 33-34 ਸਾਲ ਨੌਕਰੀ ਕੀਤੀ ਸੀ ਤੇ ਫਿਰ ਲੋਕਾਂ ਨੇ ਵੱਡੇ ਸਵਾਲ ਖੜ੍ਹੇ ਕੀਤੇ ਸੀ। ਤੇ ਜਿਹੜਾ ਅੰਮ੍ਰਿਤ ਮਾਨ ਆ ਤੇ ਉਹ ਗਾਣਿਆਂ ਦੇ ਵਿੱਚ ਬਹੁਤ ਮਸ਼ਹੂਰ ਸੀ ਤੇ ਜਦੋਂ ਫਿਰ ਉਹਨਾਂ ਦੇ ਪਿਤਾ ਤੇ ਮਾਮਲਾ ਦਰਜ ਹੋ ਗਿਆ ਤੇ ਲੋਕ ਇਹ ਕਹਿਣ ਲੱਗ ਪਏ ਵੀ ਇਹ ਤਾਂ ਗਾਣੇ ਬੋਲਦਾ ਵੀ ਪਿੱਛੇ ਹੋ ਜਾਓ, ਜੱਟ ਆਉਂਦੇ ਆ। ਤੇ ਹੁਣ ਇਹ ਕੀ ਹੋਇਆ ਵੀ ਇਹਨੇ ਫਿਰ ਜਿਹੜੇ ਇਹਨਾਂ ਦੇ ਪਿਤਾ ਸੀ, ਉਹਨਾਂ ਨੇ ਗਰੀਬਾਂ ਦਾ ਹੱਕ ਕਿਉਂ ਖਾਧਾ? ਜਿਹੜਾ ਦਲਿਤ ਭਾਈਚਾਰਾ ਸੀ, ਉਹਨਾਂ ਦੇ ਨਾਂ ਦਾ ਸਰਟੀਫਿਕੇਟ ਬਣਾ ਕੇ ਨੌਕਰੀ ਕਿਉਂ ਕੀਤੀ? ਉਹਨਾਂ ਨੇ ਕਰੋੜਾਂ ਰੁਪਏ ਕਮਾਏ ਸੀ, ਨੌਕਰੀ ਕੀਤੀ ਸੀ, ਮੈਥ ਮਾਸਟਰ ਲੱਗ ਗਏ ਸੀ। ਤੁਸੀਂ ਦੇਖੋ, ਜਿਹੜੇ ਵਿਅਕਤੀ ਜਿਹੜੇ ਯੋਗ ਹੁੰਦੇ ਨੇ ਜਾਂ ਜਿਨ੍ਹਾਂ ਕੋਲੇ ਸੱਚੀ ਮੁੱਚੀ ਦੇ ਸਰਟੀਫਿਕੇਟ ਹੁੰਦੇ ਨੇ, ਦਸਤਾਵੇਜ਼ ਹੁੰਦੇ ਨੇ, ਉਹਨਾਂ ਨੂੰ ਪਿੱਛੇ ਧੱਕ ਕੇ ਜਾਅਲੀ ਬੋਗਸ ਸਰਟੀਫਿਕੇਟ ਬਣਾ ਲੈਂਦੇ ਨੇ ਤੇ ਉਹ ਫਿਰ ਜਿਹੜੇ ਸੱਚੇ ਸੱਚੇ ਇਮਾਨਦਾਰ ਪੜ੍ਹੇ ਲਿਖੇ ਵਿਅਕਤੀਆਂ ਨਾਲ ਧੋਖਾ ਕਰਦੇ ਨੇ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV, ਮੇਰੇ ਨਾਲ ਕੈਮਰੇ ਤੇ ਗੁਰਪਿੰਦਰ ਕੌਰ। ਬਹੁਤ ਮਿਹਰਬਾਨੀ।